ਸਵੇਰੇ ਮੈਂ ਅ, ਮੈਨੂੰ ਮਾਰਦਾ ਕੁੱਟਦਾ ਸੀ ਮੇਰਾ ਮੇਰਾ ਘਰ ਵਾਲਾ, ਤੇ ਮੇਰੀ ਸੱਸ ਵੀ ਬਹੁਤ ਟੌਰਚਰ ਕਰਦੀ ਹੈ ਤੇ ਦੇਵਰ ਵੀ ਕਹਿੰਦਾ ਵੀ ਇਹਨੂੰ ਜਾਨੋਂ ਮਾਰਨਾ ਹੈ।
ਕੌਣ?
ਦੋ ਤਿੰਨ ਦਿਨ ਤੋਂ ਧਮਕੀਆਂ ਦੇ ਰਹੇ ਸੀ ਤੇ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ। ਮੈਂ ਜੋਤੀ ਮੈਮ ਐਸ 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 ਪੀ ਕੋ ਜੋਤੀ ਮੈਮ ਕੋਲ ਗਈ ਸੀ ਖੰਨੇ, ਬਟ ਉਹ ਚੰਡੀਗੜ੍ਹ ਸੀਗੇ ਅੱਜ। ਅੱਜ ਗੱਲ ਨਹੀਂ ਹੋ ਪਾਈ ਤੇ ਦੁਪਹਿਰੇ ਫੇਰ ਪੈਚ ਗੱਲ ਸਾਰੀ ਮੁੱਕ ਗਈ ਸੀਗੀ ਅ, ਕਿਸੇ ਦੇ ਥਰੂ, ਤੇ ਇਹਨਾਂ ਨੇ ਮੈਨੂੰ ਜਾਣ ਕੇ ਘਰੇ ਬੁਲਾਇਆ। ਐਂਟਰੀ 'ਚ ਹੀ ਗੇਟ ਕੋਲ ਹੀ ਇਹਦੀ ਮੰਮੀ ਮੈਨੂੰ ਵਾਲਾਂ ਤੋਂ ਘਸੀੜ ਕੇ ਲੈ ਕੇ ਗਈ ਹੈ, ਪਿੱਠ ਤੇ ਹੱਥ ਤੇ ਥੱਪੜ ਥੁੱਪੜ ਬਹੁਤ ਮਾਰੇ ਹੈ ਮੇਰੇ ਹਸਬੈਂਡ ਨੇ ਵੀ ਤੇ ਮੇਰੇ ਦੇਵਰ ਨੇ।
ਕੀ ਨਾਮ ਹੈ ਹਸਬੈਂਡ ਦਾ?
ਕੀ ਨਾਂ ਕੀ ਹੈ ਤੁਹਾਡੇ ਹਸਬੰਡ ਦਾ?
Honey Sethi।
Honey Sethi। ਅੱਗੇ ਵੀ ਤੁਹਾਡੇ ਕੋਈ ਲੜਾਈ ਝਗੜੇ ਦੇ ਮਾਮਲੇ ਹੋਏ ਨੇ?
ਹਾਂਜੀ, ਸਾਲ ਪਹਿਲਾਂ ਹੋਇਆ ਸੀ, ਮੇਰੇ ਦੇਵਰ ਨੇ ਮੇਰੇ ਤੇ ਗਲਤ ਹੱਥ ਪਾਇਆ ਸੀ।
ਤੇ ਉਦੋਂ ਕੋਈ ਮਾਮਲਾ ਦਰਜ ਹੋਇਆ ਹੋਵੇ?
ਉਦੋਂ ਇਹਨਾਂ ਨੇ ਕੁਛ, ਮੈਂ ਲਾਈਵ ਵੀਡੀਓ ਪਾਈ ਸੀ, ਬਟ ਕੋਈ ਦਰਖਾਸਤ ਕਿਸੇ ਨੇ ਕੋਈ ਦਿੱਤੀ।
ਹੁਣ ਤੁਸੀਂ ਸਿਵਲ ਹਸਪਤਾਲ 'ਚ ਮੈਡੀਕਲ ਕਰਾਉਣ ਆਏ ਹੋ, ਇਸ ਤੋਂ ਬਾਅਦ ਜਿਹੜੀ ਸ਼ਿਕਾਇਤ ਹੈ ਥਾਣੇ ਵਾਲਿਆਂ ਨੂੰ ਦਿਓਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਇਹ ਤੁਸੀਂ ਕੀ ਮੰਗ ਕੀ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦੀ ਹਾਂ, ਇਹਦੇ 'ਚ ਇਹਦੀ ਮੰਮੀ ਤੇ ਐਨ- ਮੇਰੇ ਦੇਵਰ ਦਾ ਬ- ਪੂਰਾ ਰੋਲ ਹੈ। ਉਹ ਘਰ ਕੁੱਟਮਾਰ, ਹਾਂਜੀ, ਬਈ ਇੱਦਾਂ ਮੈਨੂੰ ਪਹਿਲਾਂ ਉਹ ਟੌਰਚਰ ਕੀਤਾ ਜਾਂਦਾ ਜਿਵੇਂ।
ਕਾਰਨ ਕੀ ਹੈ ਕੁੱਟਮਾਰ ਦਾ? ਕੋਈ ਤਾਂ ਕਾਰਨ ਹੋਊਗਾ ਨਾ। ਕਿਸ ਗੱਲ ਲਈ ਟੌਰਚਰ ਕੀਤਾ ਜਾਂਦਾ ਹੈ?
ਬਈ ਉਹ ਇੱਕ ਮੇਰਾ ਬ੍ਰਦਰ ਹੈਗਾ ਪ੍ਰਿੰਕਲ, ਤੇ ਉਹ ਵੀਡੀਓ ਆਪਣੇ ਬੇਸ ਤੇ ਪਾ ਰਿਹਾ ਤੇ ਮੈਨੂੰ ਟੌਰਚਰ ਕੀਤਾ ਜਾਂਦਾ ਕਿ ਤੂੰ ਪਵਾ ਰਹੀ ਉਹਦੇ ਤੋਂ।
ਮਨਪ੍ਰੀਤ।
ਮੇਰਾ ਉਹਨਾਂ ਨਾਲ ਕੋਈ ਲਿੰਕ ਅਪ ਕੋਈ ਨਹੀਂ ਹੈ, ਬ੍ਰਦਰ ਹੈ ਮੇਰਾ। ਤੇ ਇੱਕ ਇਹਨਾਂ ਨੇ ਨਾ ਮੈਡਮ ਰੱਖੀ ਸੀ ਸਾਲ ਪਹਿਲਾਂ, ਅ, ਅ, ਸਹੇਲੀ, ਹੁਣ ਆਪ ਆਪਣੇ ਅੱਜ ਵੀ ਮੂੰਹ ਨਾਲ ਕਿਹਾ ਕਿ ਮੇਰੀ ਸਹੇਲੀ ਸਹੇਲੀ ਸੀਗੀ ਤੇ ਤੂੰ ਤੈਨੂੰ ਮੈਂ ਛੱਡਣਾ ਤੇ ਤੂੰ ਹੁਣ ਵੀ ਜਾਏਗੀ, ਮੈਂ ਉਹ ਕੁੜੀ ਲੈ ਕੇ ਆਉਂਗਾ।
ਅੱਛਾ ਜੀ।
ਇਹਦੀ ਮੰਮੀ ਵੀ ਕਹਿ ਰਹੇ ਹੈ ਜੱਜ ਦੇ ਰੂਲ ਹੈ, ਅਸੀਂ ਉਹੀ ਜਨਾਨੀ ਲੈ ਕੇ ਆਣੀ ਕਰੀ। ਹੁਣ ਇਹਦੇ ਬ੍ਰਦਰ ਦੀ ਦੁਕਾਨ ਤੇ ਉਹ ਮੈਡਮ ਮਨਪ੍ਰੀਤ ਕੌਰ ਧਮੋਟ ਦੀ।
ਤੇ ਉਹ ਜਿਹੜੀ ਕੁੱਟਮਾਰ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਅ, ਕਾਰਨ ਕੀ ਲੱਗਦਾ ਵਾ ਕਿ ਅ, ਉਹ ਜਿਹੜਾ ਤੁਹਾਡਾ ਬ੍ਰਦਰ ਕਿਸ ਤਰ੍ਹਾਂ ਦੀ ਵੀਡੀਓ ਪਾ ਰਿਹਾ ਵਾ, ਉਹ ਵੀ ਜਿਹੜਾ ਉਹ ਇਸ ਤਰੀਕੇ ਨਾਲ ਹਾਈਪਰ ਹੋਇਆ ਪਿਆ?
ਉਹ ਇਹਨਾਂ ਦਾ ਆਪਸੀ ਮਾਮਲਾ ਹੈ ਹਨੀ ਤੇ ਵੀਰੇ ਦਾ, ਮੇਰਾ ਕੋਈ ਉਹਦੇ ਚ ਰੋਲ ਨਹੀਂ, ਉਹ ਆਪਣੇ ਵੱਲੋਂ ਪਾ ਰਹੇ ਤੇ।
ਅੱਛਾ, ਜਿਵੇਂ ਕਿ ਰੋਸਟ ਕਰਦੇ ਆ ਵੀਡੀਓ ਨੂੰ, ਉਹ ਚੀਜ਼ ਆ।
ਨਹੀਂ ਨਹੀਂ, ਰੋਸਟ ਨਹੀਂ, ਆਮਨੋ ਸਾਹਮਣੇ ਉਹ ਵੀ ਹਨੀ ਵੀ ਪਾਉਂਦੇ ਐ, ਉਧਰੋਂ ਉਹ ਵੀ ਪਾ ਰਹੇ, ਉਹਦੇ 'ਚ ਮੇਰਾ ਰੋਲ ਨਹੀਂ ਹੈ। ਕਹਿ ਰਹੇ ਵੀ ਮੇਰੇ ਨਾਲ ਮੇਰੇ ਦੁਸ਼ਮਣਾਂ ਨਾਲ ਰਲ ਕੇ ਮੈਨੂੰ ਮਰਵਾਉਣਾ ਚਾਹੁੰਦੀ ਹੈ। ਮੈਂ ਆਪਣੇ ਹਸਬੈਂਡ ਨੂੰ ਕਿਉਂ ਮਰਵਾਉਂਗੀ? ਇਹਨਾਂ ਨੇ ਮੈਨੂੰ ਦੋ ਦਿਨ ਪਹਿਲਾਂ ਕਿਹਾ ਤੂੰ ਪ੍ਰਿੰਕਲ ਨੂੰ ਫੋਨ ਕਰ ਪਲੀਜ਼, ਤੂੰ ਐਦਾਂ ਕਹੀ ਵੀ ਮੇਰਾ ਬੇਟਾ ਦਸ ਸਾਲ ਦਾ ਮੇਰਾ ਬੇਟਾ ਹੈ, ਉਹ ਪਰੇਸ਼ਾਨ ਰਹਿੰਦਾ ਹੈ, ਪ੍ਰੈਸ਼ਰਾਈਜ਼ ਹੁੰਦਾ ਹੈ, ਤੇ ਵੀਰੇ ਨੂੰ ਕਹਿ ਵੀ ਵੀਡੀਓ ਨਾ ਪਾਓ। ਮੈਂ ਮੇਰੀ ਬਸ ਉਦੋਂ ਗੱਲ ਹੋਈ ਸੀ, ਪ੍ਰਿੰਕਲ ਵੀਰੇ ਤੁਸੀਂ ਛੱਡੋ, ਜਿਹੜੀ ਗੱਲ ਹੈ ਆਪਸੀ ਬਹਿ ਕੇ ਕਰ ਲਓ, ਵੀ ਮੇਰਾ ਬੇਟਾ ਵੀ ਜਿਵੇਂ ਮੈਨੂੰ ਹਨੀ ਨੇ ਕਿਹਾ, ਆਪ ਫੋਨ ਕਰਾਏ ਉਹਨਾਂ ਨੇ ਤੇ ਆਪ ਹੀ ਮੈਨੂੰ ਦੂਜ- ਦੂਜੇ ਤੀਜੇ ਦਿਨ ਰਾਤੀ ਇੰਨਾ ਕੁੱਟਿਆ। ਸਾਢੇ ਦਸ ਵਜੇ ਮੇਰੇ ਭਰਾ ਭਾਬੀ ਵੀ ਆਏ ਹੈ ਮੈਨੂੰ ਲੈਣ ਵਾਸਤੇ, ਫੇਰ ਨਹੀਂ ਮੈਨੂੰ ਜਾਣ ਦਿੱਤਾ। ਮੈਨੂੰ ਉਸ ਤੋਂ ਪਹਿਲਾਂ ਹੀ ਕਹਿੰਦੇ ਕਹਿੰਦੇ ਜੇ ਤੂੰ ਇੱਥੋਂ ਗਈ ਤੇ ਫਿਰ ਦੇਖ ਲੈ ਤੇਰਾ ਇੱਕ ਅੱਧਾ ਬੱਚਾ, ਫਿਰ ਦੇਖ ਲੈ ਮੈਂ ਇੱਦਾਂ ਕੁਝ ਕਰ ਦੂੰਗਾ। ਮੈਨੂੰ ਐਵੇਂ ਧਮਕੀਆਂ, ਮੈਨੂੰ ਟੌਰਚਰ ਕੀਤਾ ਜਾਂਦਾ ਰੋਜ਼।
ਤੇ ਤੁਸੀਂ ਲੁਧਿਆਣੇ ਕਿੱਥੇ ਰਹਿੰਦੇ ਹੋ?
ਮੈਂ ਇੱਥੇ ਲ- ਸਲੀਮ ਟਰਾਬਰੀ ਕੋਲ।
ਛੱਡੋ ਭਾਜੀ, ਆਪਣਿਆਂ ਨੂੰ ਨਹੀਂ ਬੁਲਾਉਂਦੀ, ਮੇਰੇ ਨੂੰ ਤਾਂ ਛੱਡੋ, ਮੇਰੇ ਮੇਰੇ ਤਾਏ ਚਾਚੇ ਕਿਸੇ ਨੂੰ ਵੀ ਪੁੱਛ ਲਓ। ਕੱਲ ਸਾਰਾ ਦੋਰਾਹਾ ਆਇਆ ਹੋਇਆ ਸੀ ਵੀਰੇ, ਐਂ ਥੋੜੀ ਕਿਤੇ ਭੇਜਤੀ, ਸਾਰਾ ਕੁਝ ਲਿਖਾ ਕੇ ਭੇਜਿਆ, ਸਾਰਾ ਕੁਝ ਕਰਕੇ ਭੇਜਿਆ, ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਨਹੀਂ। ਪਰ ਮੈਂ ਸੱਚ ਕਹਿਣਾ ਬਾਈ ਜੀ, ਮੈਂ ਰਹਿਣਾ ਨੀ, ਸਿੱਧੀ ਗੱਲ ਹੈ। ਪਰ ਮੈਂ ਕੋਈ ਵਿਰੋਧ ਨਹੀਂ ਕੁਝ, ਮੈਂ ਕੋਈ ਗਲਤ ਕੰਮ ਨਹੀਂ ਕਰਨਾ। ਜੋ ਮੈਨੂੰ ਕਾਨੂੰਨ ਅਨੁਸਾਰ ਖਰਚਾ ਲਾਉਣਗੇ, ਮੈਂ ਪਹਿਲਾਂ ਹੀ ਚੱਲਣ ਨੂੰ ਤਿਆਰ ਹਾਂ।
ਸੇਠੀ ਸਾਹਿਬ, ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਹੈ ਰਹਿਣਾ ਨਹੀਂ ਰਹਿਣਾ, ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ, ਇਹਨੂੰ ਤੁਸੀਂ ਪਬਲਿਸਿਟੀ ਸਟੰਟ ਕਹਿ ਰਹੇ ਹੋ ਜਾਂ ਫਿਰ ਇਹ ਮਾਰਕੁੱਟ ਕੀ ਹੈ, ਡਰਾਮਾ ਕੀ ਸੀਗਾ, ਕੀ ਹੈ?
ਹਾਂ, ਹੂੰ ਮਾਰਕੁੱਟ ਤੁਸੀਂ ਉੱਥੇ ਬਾਈਟ ਲਈ ਹੈ, ਤੁਹਾਨੂੰ ਕੋਈ ਨਿਸ਼ਾਨ ਦਿਖਿਆ?
ਜੀ
ਮੈਡੀਕਲ ਪੂਰਾ ਕਲੀਅਰ ਆਇਆ?
ਜੀ।
ਤੁਸੀਂ ਦੱਸੋ, ਪਬਲਿਸਿਟੀ ਸਟੰਟ 'ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡ ਦੂ? ਤੁਸੀਂ ਦੱਸੋ।
ਸੇਠੀ ਸਾਹਿਬ, ਇੱਕ ਸਾਲ ਪਹਿਲਾਂ ਤੁਹਾਡੇ ਨਾਲ ਇਹ ਡਿਸਪਿਊਟ ਹੋਈ ਸੀ ਤੁਹਾਡੀ
ਹਾਂ
ਉਹਨਾਂ ਨੇ ਬਾਈਟ 'ਚ ਵੀ ਕਿਹਾ ਕਿ ਇੱਕ ਸਾਲ ਪਹਿਲਾਂ ਵੀ ਐਸੇ ਤਰੀਕੇ ਦਾ ਇਨਸੀਡੈਂਟ ਹੋਇਆ ਸੀਗਾ, ਮੇਰੇ ਦੇਵਰ ਨੇ ਮੇਰੇ ਤੇ ਹੱਥ ਪਾਇਆ ਸੀ,
ਵਾਈਫ ਨਾਲ।
ਹਾਂ, ਫਿਰ ਆਪਾਂ ਦੁਬਾਰੇ ਕਿਉਂ ਰਹਿਣ ਲੱਗ ਪਏ?
ਇੱਦਾਂ ਦਾ ਕੁਝ ਉਹਨਾਂ ਨੇ ਬੋਲਿਆ। ਜੀ।
ਫਿਰ ਆਪਾਂ ਦੁਬਾਰੇ ਕਿਉਂ ਆਏ? ਜੇ ਮੇਰਾ ਦੇਵਰ ਇੰਨਾ ਹੀ ਗਲਤ ਹੈ, ਆਪਾਂ ਦੁਬਾਰੇ ਕਿਉਂ ਵਾਪਸ ਆਏ?
ਜੇ ਜੇ ਫਿਰ ਡਿਸਪਿਊਟ ਕਿਉਂ ਹੋ ਗਿਆ ਜੇ ਦੁਬਾਰੇ ਰਹਿਣ ਲੱਗੇ?
ਡਿਸਪਿਊਟ ਬਾਈ ਜੀ, ਉਹ ਛੱਡ ਹੀ ਨਹੀਂ ਰਿਹਾ ਪ੍ਰਿੰਕਲ, ਇਹਨੂੰ ਸਮਝ ਹੀ ਨਹੀਂ ਆ ਰਹੀ। ਇਹਨਾਂ ਨੇ ਪੈਸੇ ਚਾਹੁੰਦੇ ਨੇ, ਮਰਵਾਣਾ ਇਹਨਾਂ ਨੇ ਮੈਨੂੰ। ਮੇਰੇ
ਤੁਹਾਡੀ ਵਾਈਫ ਇਹ ਕਹਿ ਰਹੀ ਕਿ ਮੇਰਾ ਪ੍ਰਿੰਕਲ ਨਾਲ ਕੋਈ ਲੈਣਾ ਦੇਣਾ ਨਹੀਂ,
ਮਤਲਬ ਇਹਦੇ
ਬਾਈ ਆਹ ਦੇਖ, ਹਾਂ
ਭਰਾ ਹੈਗਾ, ਉਹਨੇ ਬਾਈਟ ਤੇ ਗਿਆ ਤੇ ਇਹਨਾਂ ਨੇ ਕਿਹਾ ਇਹਨਾਂ ਨੂੰ ਸ਼ੱਕ ਹੈ ਕਿ ਮੈਂ ਪ੍ਰਿੰਕਲ ਦੇ ਕਹਿਣੇ ਤੇ ਸਭ ਕੁਝ ਕਰ ਰਹੀ।
ਫੋਨ ਨਹੀਂ ਆਗਾ। ਹਲੋ, ਕੱਲ ਫੜੇ ਗਏ ਨੇ ਕਿ ਸਾਰੀਆਂ ਗੱਡੀਆਂ ਪ੍ਰਿੰਕਲ ਦੇ ਘੁੰਮਦੀਆਂ ਨੇ। ਮੈਂ ਇਹਨੂੰ ਬਿਠਾ ਕੇ ਬਰਗਲਾ ਕੇ ਵਾਪਸ ਲੈ ਕੇ ਆਇਆ ਵੀ ਮੇਰੇ ਜੈਲਸੀ ਤੇ ਪੈਸਾ, ਵੀ ਮੈਂ ਇਹਨਾਂ ਨੂੰ ਵਰਤਦਾ ਨਹੀਂ ਹੈਗਾ, ਵੀ ਮੈਂ ਇਹਨਾਂ ਨਾਲ ਵਰਤਦਾ ਨਹੀਂ ਹੈਗਾ, ਠੀਕ ਹੈ ਬਈ।
ਮੋਟਾ ਮੋਟਾ ਕਾਰਨ ਕੀ ਮੰਨਦੇ ਹੋ ਉਹਦੇ ਪਿੱਛੇ? ਪੈਸਾ? ਜੀ ਜੀ ਜੀ।
ਇਹ ਕਿਸੇ ਨਾਲ ਵਰਤਦੀ ਨਹੀਂ, ਕਿਉਂਕਿ ਕਿਸੇ ਦੀ ਵੀ ਇੰਟਰਫੇਰੈਂਸ, ਇਹ ਮੇਰਾ ਦੋਸਤ ਆ, ਉਹ ਮੇਰਾ ਦੋਸਤ ਆ, ਮੇਰਾ ਸਟਾਫ ਬੈਠਾ, ਤੀਹ ਜਣਾਂ ਦਾ ਮੇਰਾ ਸਟਾਫ ਹੈ। ਆਪਾਂ ਕਿਸੇ ਨੂੰ ਨਹੀਂ ਬੁਲਾਉਣਾ, ਆਪਾਂ ਤਾਏ ਚਾਚੇ ਨੂੰ ਨਹੀਂ ਬੁਲਾਉਣਾ, ਆਪਾਂ ਭਾਬੀਆਂ ਨੂੰ ਨਹੀਂ ਬੁਲਾਉਣਾ। ਰੈਂਡਮਲੀ ਇੱਕ ਬੰਦਾ ਖੜਾ ਹੋ ਕੇ ਕਹਿ ਦੇਵੇ ਵੀ ਏਕਮ ਸੇਠੀ ਸਾਡੇ ਨਾਲ ਸਹੀ ਹੈ, ਜੋ ਕਹੋਗੇ ਔਨ ਕੈਮਰਾ ਮੰਨਣ ਨੂੰ ਤਿਆਰ। ਇੱਕ ਸਿਰਫ ਇੱਕ ਸਕੇ ਭਰਾ ਮੇਰੇ ਨਾਲ ਖੜਨਗੇ, ਤੁਹਾਨੂੰ ਮੈਂ ਦੱਸਦੀ ਗੱਲ। ਉਹ ਮਾਮੇ ਠੀਕ ਹੈ, ਫਾਈਨੈਂਸ਼ੀਅਲੀ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਹਨਾ ਵੀ ਆਪਾਂ ਰੈਡੀ ਰੂਡੀ, ਪਰ ਗੁਰਸਿੱਖ ਬੰਦਾ ਬਹੁਤ ਵਧੀਆ ਹਨਾ, ਪਰ ਫਾਈਨੈਂਸ਼ੀਅਲੀ ਪੈਸੇ ਤਾਂ ਚਾਹੀਦੇ ਵਿਆਹ ਕਰਾਉਣ ਨੂੰ। ਪੰਦਰਾਂ ਸਾਲ ਦੋਨੇ ਭੈਣ ਭਰਾਵਾਂ ਨੂੰ ਜਿਹੜੇ ਨਾਨਕਿਆਂ ਨੇ ਰੱਖਿਆ, ਉਹਨਾਂ ਨੂੰ ਧੱਕੇ ਮਾਰ-ਮਾਰ ਘਰੋਂ ਕੱਢਿਆ। ਕੱਢ ਵੀ ਵੀਡੀਓ।
ਚਲੋ ਹੁਣ ਤੁਸੀਂ ਇਹਦਾ ਨਿਚੋੜ ਕੀ ਕੱਢਿਆ ਹੁਣ ਕੀ ਐਂਡ?
ਨਿਚੋੜ ਮੈਂ ਇਹੀ ਕਰਦਾ ਬਾਈ ਜੀ, ਮੈਂ ਨਾਲ ਨਹੀਂ ਰਹਿਣਾ, ਮੈਂ ਕੋਈ ਕੰਟਰੋਵਰਸੀ ਨਹੀਂ ਚਾਹੁੰਦਾ। ਜੋ ਕਾਨੂੰਨ ਕਰੂਗਾ ਸਹੀ ਹੈ। ਮੈਨੂੰ ਇਹਨਾਂ ਤੋਂ ਡਰ ਹੈ, ਇਹਨਾਂ ਨੂੰ ਮੇਰੀਆਂ ਪਾਲਿਸੀਆਂ ਦਿਖਦੀਆਂ ਨੇ, ਪਰ ਮੈਂ ਉਹ ਚੇਂਜ ਕਰਵਾਤੀਆਂ, ਠੀਕ ਹੈ। ਜਦੋਂ ਆਪਾਂ ਕਿਸੇ ਨਾਲ ਵਰਤਦੇ ਨਾ, ਜਦੋਂ ਬੰਦਾ ਆ ਹੁਣ ਸਾਡੇ ਆ ਸਮਰਾਲੇ ਕਾਂਡ ਹੋਇਆ, ਜਨਾਨੀ ਨੇ ਸਾਰਾ ਕੁਝ ਆਪਣੇ ਨਾਮ ਕਰਵਾਇਆ ਹੋਇਆ ਸੀਗਾ। ਉਹ ਜਦ ਪਹਿਲਾਂ ਹੀ ਨਹੀਂ ਤਾਂ ਆਪਣੇ ਸਹੁਰਿਆਂ ਨਾਲ ਕਿਸੇ ਨਾਲ ਵਰਤਦੀ, ਤਾਂ ਉਹਨੂੰ ਕੁਐਸਚਨਿੰਗ ਕਿਹਨੇ ਕਰਨੀ ਹੈ? ਨੋਮੀਨੀ ਉਹ ਸੀਗੀ ਵਿੱਚ, ਸੇਮ ਆ ਚੀਜ਼ ਕਰਨ ਨੂੰ ਤਿਆਰ ਸੀਗੇ।
ਅੜਤਾਲੀ ਘੰਟੇ ਪਹਿਲੇ ਪੰਗਾ ਪਿਆ ਸੀ, ਤੁਹਾਡੀ ਵਾਈਫ ਨੇ ਬਿਆਨ ਦਿੱਤੇ ਨੇ ਕਿ ਉਹ ਪੰਗੇ ਤੋਂ ਬਾਅਦ ਮੈਨੇਜ ਹੋ ਗਏ ਸਭ ਕੁਝ।
ਹੂੰ
ਅਸੀਂ ਕੋਈ ਬੰਦ ਕੋਈ ਵਿੱਚ ਵਿੱਚ ਪਿਆ ਸੀ, ਕੋਈ ਵਿੱਚ ਪਿਆ ਸੀ, ਹਾਂ
ਕਿਵੇਂ ਮੈਨੇਜ ਹੋ ਗਿਆ ਬਾਈ ਜੀ? ਇਹ ਗੱਡੀਆਂ ਲੈ ਕੱਢ ਕੈਮਰਾ, ਚਲਾਓ ਨਾ ਵਿੱਚ ਤੁਸੀਂ ਫਿਰ।
ਜੀ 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 ਚਲੋ
ਹਾਂ, ਕੱਢ ਕੱਢ ਕੱਢ।
ਹਾਂ ਕੋਈ ਵਿੱਚ ਪਿਆ ਸੀ, ਪਰ
ਉਹ ਕੱਲ ਵਾਲੀ ਵੀਡੀਓ ਕਿੱਥੇ ਜਿਹੜੀ ਉੱਤੇ ਮੈਕਡੋਨਲਡ ਫੜੀ ਗਈ ਆ ਉਹਨਾਂ ਨਾਲ? ਲਿਆ
ਤੇ ਫਿਰ ਇਹਨਾਂ ਨੇ ਬਾਅਦ ਚ
ਭਾਜੀ ਮੈਨੇਜ, ਮੇਰੇ ਕੋਲ ਗੱਡੀਆਂ ਚਾਰ ਸੀਗੀਆਂ, ਚਾਰ ਗੱਡੀਆਂ 'ਚ ਅਸੀਂ ਲੱਭਣ ਲੱਗ ਗਏ। ਜਦੋਂ ਜਨਾਨੀ ਵੀ ਘਰੋਂ ਚਲੀ ਗਈ ਤੇ ਬੰਦਾ ਲੱਭੂਗਾ ਹੀ। ਫੋਨ ਤੁਸੀਂ ਚੱਕ ਨਹੀਂ ਰਹੇ। ਇੱਕ ਉਹ ਬੰਦਾ ਜਿਹਨੇ ਮੇਰੇ ਤੇ ਪਰਚਾ ਕਰਾਇਆ, ਜਿਹਨੇ ਮੈਨੂੰ ਜੇਲ੍ਹ ਭੇਜਿਆ, ਉਹ ਬੰਦਾ ਮੈਨੂੰ ਇਹ ਗੱਲ ਦੱਸੇ ਵੀ ਤੇਰੀ ਜਨਾਨੀ ਸਾਡੇ ਕੋਲ ਹੈ, ਤੇ ਇਹਦਾ ਕੀ ਫਰੋਤੀ ਹੋ ਗਈ? ਹੋਰ ਕੀ ਹੋ ਗਿਆ?
ਪਰ ਉਹ ਆਰੋਪ ਲਾ ਰਹੇ ਨੇ ਤੁਹਾਡੀ ਮਾਤਾ ਜੀ ਨੇ ਵੀ ਉਹਨਾਂ ਨੂੰ ਕੁੱਟਿਆ, ਉਹਨੇ ਆਰੋਪ ਲਾਏ ਨੇ
ਕਿਹਨੇ ਕੁੱਟਿਆ ਭਾਈ ਜੀ? ਮੈਡੀਕਲ ਕਰਾ ਲਵੇ।
ਏਕਮ ਨੂੰ।
ਉਹਨੇ ਸਿਲਕ ਰੋਕਿਆ, ਇਹ ਬਾਜ਼ਾਰ ਉੱਥੇ ਜਾਂਦੀ ਸੀ, ਮਤਲਬ ਜਾ ਐਵੇਂ ਸਾਡੇ ਮਹੱਲੇ 'ਚ ਦੋ ਪਾਸੇ ਘਰ ਨੇ, ਐਵੇਂ ਜਾਂਦੀ ਸੀ। ਮੰਮੀ ਨੇ ਰੋਕਿਆ ਵੀ ਤੂੰ ਇੱਧਰ ਨਾ ਜਾ।
ਜੀ।
ਉਹਨੂੰ ਕੁੱਟਣਾ ਨਹੀਂ ਕਹਿੰਦੇ, ਉਹਨੂੰ ਰੋਕਣਾ ਕਹਿੰਦੇ ਨੇ ਜੀ। ਜੇ ਜੇ ਕੋਈ ਨਿਸ਼ਾਨ ਹੈ ਤਾਂ ਫਿਰ ਸਿਵਲ ਸਰਜਨ ਗਏ ਨੇ, ਉਹ ਲਿਖ ਕੇ ਦੇ ਦੇਣ ਵੀ ਇਹਦੇ ਇੱਥੇ ਤੇ ਨਿਸ਼ਾਨ ਲੱਗੇ ਹੋਏ ਆ।
ਚਲੋ ਠੀਕ।
ਪ੍ਰਿੰਕਲ ਦੀ ਗੱਡੀ ਰਾਤ ਨੂੰ ਦਸ ਵਜੇ ਆਂਦੀ ਸਾਡੇ ਕੋਲ, ਮੇਰੇ ਕਮਰੇ ਦੇ ਵਿੱਚ ਇਹਦਾ ਪੀਐਸਓ ਖੜ ਜਾਂਦਾ ਆ ਕੇ ਵੈਪਨ ਲੈ ਕੇ। ਇਹ ਕੀ ਮਤਲਬ ਹੋਇਆ? ਆਹ ਕੱਲ ਦੀ ਵੀਡੀਓ ਆ, ਆਹ ਮੇਨ ਗੱਲ ਆ ਨਾ, ਇਹ ਚਲਾਓ। ਹਲੋ, ਆਹ ਗੱਡੀ 'ਚ ਇਹਨੂੰ ਮੈਂ ਵਾਪਸ ਲੈ ਕੇ ਆ ਰਿਹਾ। ਐਂਡੈਵਰ ਆ ਪ੍ਰਿੰਕਲ ਦੀ, ਪਿੱਛੇ ਉਹ ਕੁੜੀ ਨਵ ਢੱਲੇ ਦੀ ਪਿੱਛੇ ਰੇਂਜ ਰੋਵਰ ਆ। ਭਾਜੀ ਚਲਾਓ ਇਹਨੂੰ, ਕਿਉਂ ਨਹੀਂ ਚਲਾਉਂਦੇ? ਹਾਂ ਚਲਾਓ ਇਹਨੂੰ, ਬਿਲਕੁਲ ਚਲਾਓ। ਹਲੋ, ਇਹਦੇ 'ਚ ਮੈਂ ਮਸਾਂ ਬੁਲਾ ਕੇ ਪਿੱਛੇ ਮੇਰੀ ਵਾਲੀ ਗੱਡੀ ਆ, ਆਹ ਐਂਡੈਵਰ ਲੰਘ ਗਈ ਆ, ਇਹਦੀ ਸਹੇਲੀ ਦੀ ਗੱਡੀ ਆ ਪ੍ਰਿੰਕਲ ਦੀ, ਇਹਦੀ ਆਪਣੀ ਉਹ ਕੁੜੀ ਦੀ ਜਿਹਨੇ ਮੇਰੇ ਤੇ ਪਰਚਾ ਕਰਾਇਆ। ਇੱਕ ਸੌ ਪੰਜ ਨੰਬਰ ਐਫ ਆਈ ਆਰ ਮੇਰੇ ਤੇ ਹੋਈ ਹੈ। ਇੱਕ ਵੱਡਾ ਅਧਿਕਾਰੀ ਇਹਨਾਂ ਨਾਲ ਰਲਿਆ ਜਿਹਨੇ ਛੇ ਲੱਖ ਖਾਧਾ ਮੇਰੇ ਤੋਂ ਔਰ ਮੇਰੀ ਪੂਰੀ ਮਾਰ ਕੁੱਟ ਕਰੀ ਹੈ। ਆਹ ਪਿੱਛੇ ਵਾਲੀ ਫੇਰ ਸਾਡੀ ਵਾਲੀ, ਆਹ ਸਾਹਿਲ ਦੀ ਕਰੈਕਟਰ। ਮੈਂ ਇਹਦੇ ਚ ਲੱਭਦਾ ਲੱਭਦਾ ਮੈਨੂੰ ਮੈਕਡੋਨਲਡ ਲੱਭ ਗਈ। ਇੰਨੀ ਕੁ ਕਨਸਪੀਰੈਂਸੀ ਰਚਣ ਲੱਗੇ ਹੋਏ ਨੇ ਵੀ ਇਹਨੂੰ ਅਸੀਂ ਕੱਲ ਮਰਵਾ ਦਾਂਗੇ, ਇਹਨੂੰ ਮਰਵਾ ਕੇ ਜੋ ਇਹਦੇ ਪੈਸੇ ਨੇ ਉਹ ਅਸੀਂ ਲਵਾਂਗੇ। ਕੰਮ 'ਚ ਹਿੱਸੇ ਪਾਉਣ ਦੀ ਗੱਲ ਕੀਤੀ। ਅੱਜ ਤੋਂ ਤੀਹ ਸਾਲ ਪੁਰਾਣਾ ਪ੍ਰਿੰਕਲ ਦਾ ਸ਼ੂਜ਼ ਦਾ ਕੰਮ ਹੈ, ਠੀਕ ਹੈ। ਫਿਰ ਇਹਨੂੰ ਮੇਰੇ ਨਾਲ ਦੋਸਤੀ ਪਏ ਤੋਂ ਬਾਅਦ ਹੀ ਬੂਟਾਂ ਦਾ ਕੰਮ ਕਿਵੇਂ ਯਾਦ ਆਇਆ ਇਹਨੂੰ? ਬਈ ਲਾਲਚ ਪੈ ਗਿਆ। ਜਿਵੇਂ ਹੁਣ ਆ ਮੇਰੇ ਨਾਲ ਬੈਠਾ ਗੱਲੇ ਤੇ, ਇਹ ਹੁਣ ਕੱਲ ਨੂੰ ਇਹਦੇ ਮਨ 'ਚ ਹੀ ਆ ਗੱਲਾਂ ਆਣ ਵੀ ਮੇਰੇ 'ਚ ਹਿੱਸਾ ਪਾ। ਬਾਈ ਮੈਂ ਹਿੱਸਾ ਨਹੀਂ ਪਾ ਸਕਦਾ, ਮੈਂ ਪਾਰਟ ਦੇ ਸਕਦਾ ਇੱਕ। ਮੇਰੇ ਨਾਲ ਕੰਮ ਕਰ, ਠੀਕ ਹੈ, ਮਹਾਰਾਜ ਦੀ ਕਿਰਪਾ ਚੱਲੀ ਜਾਂਦਾ। ਯਾਰ ਇੱਥੇ ਤਾਂ ਤਰੱਕੀ ਕਰਨੀ ਗੁਨਾਹ ਹੋ ਗਈ, ਮੈਂ ਤਾਂ ਇਹ ਲੱਗਦਾ ਮੇਰੇ ਤਾਂ ਜਲਸੀ ਆ ਹੋ ਰਹੀ।
ਚਲੋ ਓਵਰਆਲ ਕੀ ਕਹਿਣਾ ਚਾਹੁੰਦੇ ਹੋ?
ਓਵਰਆਲ ਮੈਂ ਕੋਈ ਸੰਵਾਦ ਨਹੀਂ ਚਾਹੁੰਦਾ, ਕੁਝ ਨਹੀਂ ਚਾਹੁੰਦਾ, ਠੀਕ ਹੈ। ਜੋ ਹੋ ਗਿਆ ਆਪਾਂ ਨਾਲ ਨਹੀਂ ਰਹਿਣਾ। ਜੋ ਕਾਨੂੰਨ ਜੋ ਕਹਿਣਗੇ ਉਹ ਮੈਂ ਰਾਜੀ ਹਾਂ, ਜੋ ਮੈਨੂੰ ਖਰਚਾ ਲੱਗੂਗਾ ਮੈਂ ਰਾਜੀ ਹਾਂ। ਮੈਂ ਕੋਈ ਬੱਚੇ ਰੋਕੇ ਨਹੀਂ। ਮੈਂ ਤੁਹਾਨੂੰ ਰਿਕਾਰਡਿੰਗ ਦੇ ਦਿੰਦਾ, ਮਾਵਾਂ ਧੀਆਂ ਆਪਸ 'ਚ ਗੱਲ ਕਰਦੀਆਂ, ਤੁਹਾਨੂੰ ਮੈਂ ਚਲਾ ਦਿੰਦਾ, ਐਂਡ ਵਾਲਾ ਪਾਰਟ ਚਲਾ ਦੇ। ਇਹਨੇ ਫੇਰ ਗੱਲ ਕਰਾਈ ਜਿਹਦਾ ਨਾਂ ਸਾਹਿਲ ਗਲੋਤਰਾ ਲੈ ਰਹੀ ਹੈ ਵੀ ਮੈਨੂੰ ਮਾਰਿਆ, ਵੀ ਭਾਬੀ ਤੁਸੀਂ ਗੱਲ ਕਰ ਲਓ, ਮੰਮੀ ਪਾਪਾ ਨੂੰ ਆਪਣੇ ਬੁਲਾ ਲਓ। ਪਾਪਾ ਤਾਂ ਆਉਣ ਜੋਗੇ ਹੀ ਨਹੀਂ, ਭਰਾ ਆਂਦਾ ਹਮੇਸ਼ਾ, ਠੀਕ ਹੈ। ਹਲੋ, ਪ੍ਰਿੰਕਲ ਆਂਦਾ ਤੇ ਉਹ ਸੰਦ- ਉਹ ਜਿਹੜਾ ਹੈਗਾ ਕਿੱਦਾਂ ਇਹਨੇ ਆਹ ਫੋਨ ਲਾਇਆ, ਆਂਟੀ ਜੀ ਸਤਿ ਸ਼੍ਰੀ ਅਕਾਲ। ਹੁਣ ਐਂਡ ਤੇ ਦੋਨੇ ਗੱਲ ਕਰ ਲਈ ਆ, ਰੋ ਰਹੀ ਆ।
ਠੀਕ ਹੈ।
ਠੀਕ ਹੈ, ਤੂੰ ਆ ਜਾ ਬਸ। ਅੱਛਾ।
ਠੀਕ ਹੈ।
ਤੂੰ ਬੱਚੇ ਛੱਡ ਕੇ ਆ ਜਾ।
ਨੇ ਫੋਨ ਕਿਹਨੂੰ ਲਾਇਆ ਸੀ ਜੀ ਇਹਨੇ?
ਬੱਚੇ ਨਹੀਂ ਜਾਣੇ।
ਇਹ
ਠੀਕ ਹੈ।
ਮੈਂ ਆਪੇ ਦੇਖਾਂਗੇ ਸਵੇਰੇ ਕੀ ਕਰਨਾ ਕੀ ਨਹੀਂ।
ਫੋਨ ਮੇਰੀ ਸੱਸ ਨੂੰ ਲਾਇਆ ਮੇਰੇ ਦੋਸਤ ਨੇ।
ਅੱਛਾ।
ਤੁਸੀਂ ਆ ਜਾਓ।
ਨਹੀਂ, ਮੈਂ ਨਹੀਂ ਆਣਾ।
ਠੀਕ ਹੈ, ਉਹਨਾਂ ਨੂੰ ਭੇਜ ਦਿਓ, ਉਹਨਾਂ ਨੂੰ ਭੇਜ
ਮੈਂ
ਹਾਂ।
ਮੈਂ ਸਵੇਰੇ ਦੇਖੀ ਜਾਣਾ ਕੀ ਇਹਦਾ ਹਿਸਾਬ ਕਰ
ਮਾਈਕ।
ਉਹਨਾਂ ਨੂੰ ਭੇਜ ਦਿਓ।
ਭੇਜ ਦੇ।